ਬੀਤੇ ਕੱਲ ਦੇਸ਼ ਦਾ ਬਜਟ ਪੇਸ਼ ਹੋਇਆ ਤਾਂ ਇਸ ਬਜਟ ਤੋਂ ਬਾਅਦ ਕਿਤੇ ਖੁਸ਼ੀ ਤੇ ਕਿਤੇ ਗਮ ਨਜ਼ਰ ਆ ਰਿਹਾ। ਕਿਸਾਨਾਂ ਦੇ ਵੱਲੋਂ ਇਸ ਬਜਟ ਨੂੰ ਬਿਲਕੁਲ ਘਟੀਆ ਬਜਟ ਦੱਸਿਆ ਗਿਆ, ਕਿਉਂਕਿ ਕਿਸਾਨਾਂ ਦੇ ਹੱਕਾਂ ਦੇ ਉੱਤੇ ਲਗਾਤਾਰ ਡਾਕਾ ਵੱਜ ਰਿਹਾ। ਕਿਸਾਨ ਆਗੂਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਲਈ ਕੋਈ ਬਜਟ ਦੇ ਵਿੱਚ ਰਾਹਤ ਵਾਲੀ ਗੱਲ ਨਹੀਂ ਹੈ, ਸਗੋਂ ਇਹ ਬਜਟ ਕਿਸਾਨਾਂ ਦੇ ਲਈ ਨੁਕਸਾਨਦਾਈ ਪੇਸ਼ ਕੀਤਾ ਗਿਆ। ਤਾਂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਹੈ, ਆਖਰ ਕਿਉਂ ਨਹੀਂ ਕਿਸਾਨ ਇਸ ਬਜਟ ਤੋਂ ਖੁਸ਼? ਹੋਰ ਕਿਸਾਨ ਆਗੂ ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਪਿਛਲੇ 11 ਸਾਲਾਂ 'ਚ ਜਦੋਂ ਦੀ ਮੋਦੀ ਸਰਕਾਰ ਆਈ ਆ, ਉਹਨੇ ਕੀ ਕੁਝ ਕੀਤਾ ਵਾ ਬਜਟ ਦੇ ਵਿੱਚ, ਉਹ ਗੱਲਾਂ ਤੁਹਾਡੇ ਨਾਲ ਕਰਾਂਗੇ। ਇੱਕ ਤਾਂ ਹੈਗਾ ਵਾ ਵੀ 1,65,000 ਕਰੋੜ ਰੁਪਈਆ ਜਦੋਂ ਦੀ ਮੋਦੀ ਸਰਕਾਰ ਆਈ ਆ, ਉਹਨੇ ਕਰਜ਼ਾ ਲਿਆ ਹੈਗਾ ਵਾ। ਇਹ ਗੱਲਾਂ ਤੁਹਾਨੂੰ ਨਹੀਂ ਉਹ ਦੱਸਦੇ ਹੈਗੇ ਵੀ ਇਹ ਕਰਜ਼ਾ ਵੀ ਦੇਸ਼ ਦੇ ਸਿਰ ਚੜਿਆ। ਔਰ ਐਰਕੀ ਜਿਹੜਾ ਇਹ ਬਜਟ ਦਾ ਵਰ੍ਹਾ ਵਾ 26-27 ਦਾ, ਇਹ 'ਚ ਕਹਿੰਦੇ ਆ 11.7 ਲੱਖ ਕਰੋੜ ਦਾ ਕਰਜ਼ਾ ਹੋਰ ਲੈਣਾ ਵਾ, ਦੇਸ਼ ਦੇ ਸਿਰ ਚੜੂਗਾ। ਇਹ ਤੋਂ ਬਗੈਰ, ਕਰਜ਼ਾ ਚੁੱਕਣ ਤੋਂ ਬਗੈਰ ਦੇਸ਼ ਨਹੀਂ ਚੱਲੂਗਾ। ਤੋ ਇਹ ਕਰਜ਼ਾ ਹੋਰ ਚੜਨਾ ਵਾ। ਔਰ ਜਿੰਨੀ ਸਾਡੀ ਜੀਡੀਪੀ ਆ, ਵੀ ਜਿੰਨੀ ਜੀਡੀਪੀ ਆ, ਉਹਦਾ ਲਗਭਗ 56% ਜਿਹੜਾ ਵਾ, 56% ਇੱਕ ਜਿਹੜਾ ਘਾਟਾ ਵਾ, ਬਜਟ ਘਾਟਾ ਵਾ। ਔਰ ਜੇ 100% ਹੋ ਗਿਆ ਤੇ ਦੇਸ਼ ਕੋਲੈਪਸ ਕਰੂਗਾ। ਔਰ ਇਹ ਘਾਟਾ ਕਹਿੰਦੇ 1 ਪੁਆਇੰਟ ਘਟਾਵਾਂਗੇ, ਘਟਣਾ ਨਹੀਂ ਹੈ, ਵਧੂਗਾ। ਜਿਸ ਹਿਸਾਬ ਨਾਲ ਇਹ ਕਰਜ਼ੇ ਲੈ ਰਹੇ, ਵਧੂਗਾ। ਔਰ ਇੰਨਾ ਕਰਜ਼ਈ ਹੋਇਆ ਮੁਲਕ ਜਿਹੜਾ ਵਾ, ਉਹ ਫਿਰ ਵੀ ਕਹਿੰਦੇ ਵਿਸ਼ਵ ਗੁਰੂ ਬਣੂਗਾ। ਇਹਦੇ ਤੋਂ ਹਿਸਾਬ ਲਾ ਲਓ। ਔਰ ਇਹਦੇ ਤੇ ਹਜੇ ਜਿਹੜਾ ਪੰਜਾਬ ਦੇ ਸਿਰ ਕਰਜ਼ਾ ਚੜਿਆ, ਲਗਭਗ ਉਹ 4 ਲੱਖ ਕਰੋੜ ਰੁਪਈਆ ਪੰਜਾਬ ਦੇ ਸੂਬੇ ਦਾ ਕਰਜ਼ਾ ਵਾ। ਇਹਦੇ ਤੇ ਚਰਚਾ ਤੇ ਅਸੀਂ ਸੁਣਦੇ ਆ ਅਖਬਾਰਾਂ 'ਚ ਵੀ, ਮੀਡੀਆ 'ਚ, ਪੰਜਾਬੀ 'ਚ, ਪਰ ਕਦੀ ਵੀ ਦੇਸ਼ ਦੇ ਸਿਰ ਕਿੰਨਾ ਕਰਜ਼ਾ ਵਾ। ਇਸ ਵੇਲੇ 225 ਲੱਖ ਕਰੋੜ ਦਾ ਕਰਜ਼ਾ ਦੇਸ਼ ਦੇ ਸਿਰ ਹੈਗਾ ਵਾ, ਔਰ ਇਹ ਵਧਣਾ ਵਾ ਅੱਗੇ ਆਉਣ ਵਾਲੇ ਸਮੇਂ ਵਿੱਚ। ਇਹਦੇ ਤੇ ਕੋਈ ਨਹੀਂ ਚਰਚਾ ਕਰਦਾ ਹੈਗਾ, ਇੱਥੇ ਕੋਈ ਵਿਚਾਰ ਚਰਚਾ। ਔਰ ਫਿਰ ਪਤਾ ਨਹੀਂ ਦੇਸ਼ ਦਾ ਵਿਕਾਸ ਕਿਹੜੇ ਹਿਸਾਬ ਨਾਲ ਤੈਅ ਕਰਦੇ ਹੈਗੇ ਆ। ਔਰ ਮੈਂ ਕਿਹਾ ਸੀਗਾ ਵੀ 2014 ਤੋਂ ਲੈ ਕੇ ਅੱਜ ਤੱਕ ਜਿਹੜਾ ਪਿੱਛੇ ਡਾਲਰ ਆ, ਉਹ ਲਗਭਗ 32 ਰੁਪਈਏ ਡਾਲਰ ਦੇ ਮੁਕਾਬਲੇ, 32 ਰੁਪਈਏ ਰੁਪਈਆ ਜਿਹੜਾ ਵਾ, ਡਾਲਰ ਦੇ ਮੁਕਾਬਲੇ ਰੁਪਈਆ 32 ਰੁਪਈਏ ਹੇਠਾਂ ਡਿੱਗਾ ਹੈਗਾ ਵਾ। ਔਰ ਇਹ ਵੀ ਤੁਹਾਡੇ ਸਾਹਮਣੇ ਹੀ ਹੈਗਾ ਵਾ। ਔਰ ਜਿਹੜਾ ਕੱਲ ਬਜਟ ਪੇਸ਼ ਹੋਇਆ ਵਾ ਉਹਦੇ, ਔਰ ਉਹ ਤੋਂ ਪਹਿਲਾਂ ਇੱਕ ਗੱਲ ਸਮਝ ਲਈਏ, ਜਿਹੜਾ ਸਾਡਾ ਦੇਸ਼ ਦਾ ਨੀਤੀ ਆਯੋਗ ਆ, ਜਿਹੜੀ ਇਕਨੋਮਿਕਸ ਪਾਲਿਸੀ ਸਰਕਾਰ ਲੈਂਦੀ ਹੁੰਦੀ ਆ, ਉਹੀ ਪਾਲਿਸੀ ਤੇ ਦੇਸ਼ ਚੱਲਦਾ ਹੁੰਦਾ ਵਾ। ਉਹਦਾ ਕਹਿਣਾ ਵੀ ਜਿਹੜਾ ਖੇਤੀ ਤੇ ਬਰਡਨ ਆ, ਮਤਲਬ ਜਿਹੜੀ ਪੇਂਡੂ ਆਬਾਦੀ ਆ, ਇਹ ਬਹੁਤ ਜ਼ਿਆਦਾ ਵਾ, ਖੇਤੀ ਤੇ ਭਾਰ ਬਹੁਤ ਜ਼ਿਆਦਾ ਵਾ। ਉਹ ਕਹਿੰਦੇ ਜੇ ਪਿੰਡਾਂ ਦੀ ਆਬਾਦੀ ਇੱਥੋਂ ਕੱਢ ਕੇ ਸ਼ਹਿਰਾਂ 'ਚ ਟਰਾਂਸਫਰ ਕਰ ਦਈਏ, ਖੇਤੀ ਤੋਂ ਜਿਹੜਾ ਭਾਰ ਘਟਾ ਦਈਏ, ਫਿਰ ਖੇਤੀ ਜਿਹੜੀ ਮੁਨਾਫੇ ਵਾਲੀ ਹੋ ਜੂਗੀ। ਇਹ ਸਾਡਾ ਦੇਸ਼ ਦਾ ਨੀਤੀ ਆਯੋਗ ਜਿਹੜਾ ਮੋਦੀ ਸਰਕਾਰ ਦਾ, ਉਹ ਬੋਲਦਾ ਹੈਗਾ ਵਾ। ਔਰ ਜਿਹੜਾ ਪਿੰਡਾਂ ਦੇ ਵਿੱਚੋਂ ਲੋਕਾਂ ਦੀ ਹਿਜਰਤ ਸ਼ਹਿਰਾਂ ਨੂੰ ਜਿਹੜੀ ਹੋ ਰਹੀ ਆ, ਉਹ 1.84 ਆ, ਪਰ ਉਹ ਕਹਿੰਦੇ ਗਾਂਹ ਉਹ ਰੱਖਿਆ ਵੀ 2.84 ਹੋਵੇ, ਵੀ ਤੇਜ਼ੀ ਨਾਲ ਲੋਕ ਨਿਕਲਣ। ਠੀਕ ਆ ਜੀ। ਔਰ ਇਹਦੇ ਤੇ ਅਸੀਂ ਨੀਤੀ ਆਯੋਗ ਨੂੰ ਸਵਾਲ ਕਰਦੇ, ਮੋਦੀ ਨੂੰ ਕਰਦੇ ਆ, ਵੱਡੇ ਵੱਡੇ ਇਕਨੋਮਿਕਸ ਦੇ ਜਿਹੜੇ ਮਾਹਰ ਨੇ, ਜਿਹੜੇ ਮੋਦੀ ਦੇ ਹੱਕ 'ਚ ਬੋਲਦੇ ਨੇ ਇਸ ਗਲੋਬਲਾਈਜੇਸ਼ਨ ਦੀਆਂ ਨੀਤੀਆਂ ਦੇ ਹੱਕ 'ਚ, ਵੀ ਅਮਰੀਕਾ ਦੇ ਵਿੱਚ 1970 ਦੇ ਵਿੱਚ ਖੇਤੀ ਤੇ 15% ਆਬਾਦੀ ਸੀਗੀ, ਉਹਨਾਂ ਨੇ ਘਟਾ ਕੇ ਇਸ ਵੇਲੇ 1.5% ਕਰ ਲਈ ਹੈਗੀ ਆ। ਤੇ ਕੀ ਉਹਨਾਂ ਦੀ ਖੇਤੀ ਦੇ ਖੇਤਰ ਦਾ ਸੰਕਟ ਹੱਲ ਹੋ ਗਿਆ? ਨਹੀਂ। ਉੱਥੇ ਕਹਿੰਦੇ ਆ ਵੀ ਜਿਹੜੀ ਨੈਸ਼ਨਲ ਲੈਵਲ ਤੇ ਖੁਦਕੁਸ਼ੀਆਂ ਦਾ ਰੇਟ ਆ, ਉਹਦੇ ਨੂੰ ਖੇਤੀ ਖੇਤਰ ਜਿਹੜੇ ਕਿਸਾਨ ਕੰਮ ਕਰ ਰਹੇ ਉਹਦਾ 3.5 ਗੁਣਾ ਖੁਦਕੁਸ਼ੀਆਂ ਦਾ ਰੇਟ ਵੱਧ ਹੈਗਾ ਵਾ। ਇੰਨੀ ਛੋਟੀ ਕਿਸਾਨੀ ਕਰਕੇ 2-2 ਹਜ਼ਾਰ ਕਿੱਲਿਆਂ ਦੇ ਫਾਰਮ ਬਣਾ ਕੇ ਵੀ ਖੇਤੀ ਦਾ ਮਸਲਾ ਹੱਲ ਨਹੀਂ ਹੋਇਆ ਹੈਗਾ। ਔਰ ਇਹ ਤੁਸੀਂ ਇੱਧਰ ਜਾ ਰਹੇ ਜੇ, ਇਹਦੇ ਹਿਸਾਬ ਨਾਲ ਹੀ ਬਜਟ ਜਿਹੜਾ ਵਾ, ਤਾਂ ਫਿਰ ਬਜਟ ਦੇ ਵਿੱਚ ਦੇਣਾ ਕੀ ਸੀ? ਜੇ ਸਰਕਾਰ ਨੇ ਜਿਹੜੀ ਉਹਨੇ ਆਪਣੀ ਇਕਨੋਮਿਕਸ ਪਾਲਿਸੀ ਇਹ ਲੈ ਲਈ ਵੀ ਅਸੀਂ ਖੇਤੀ ਨੂੰ ਤਬਾਹ ਕਰਨਾ, ਖੇਤੀ ਚੋਂ ਬੰਦੇ ਬਾਹਰ ਕੱਢਣੇ ਹੈਗੇ ਆ, ਤਾਂ ਹੀ ਉਹਨਾਂ ਨੇ ਜਿਹੜਾ ਕੁੱਲ ਬਜਟ ਆ ਖੇਤੀ ਦਾ, ਉਹ 1,62,771 ਇਹ ਦਿੱਤਾ ਹੈਗਾ ਵਾ। ਔਰ ਇਹ ਕੁੱਲ ਬਜਟ ਦਾ 2.7 ਹੀ ਬਣਦਾ ਹੈਗਾ। ਔਰ ਜਿਹੜੀ ਸਾਡੀ ਆਬਾਦੀ ਆ ਖੇਤੀ ਤੇ, ਉਹ 50% ਆ, 50% ਖੇਤੀ ਖੇਤਰ ਤੇ ਲੋਕ, ਔਰ 48% ਸਰਕਾਰ ਦੇ ਅੰਕੜਿਆਂ ਮੁਤਾਬਕ ਅਸੀਂ ਰੁਜ਼ਗਾਰ ਦੇ ਰਹੇ ਹਾਂ ਦੇਸ਼ ਦੇ ਲੋਕਾਂ ਨੂੰ। ਔਰ ਬਜਟ ਸਾਡਾ ਹੈਗਾ 2.7। ਇਹਦੇ ਤੋਂ ਉਹਨਾਂ ਨੇ ਫੈਸਲਾ ਕਰ ਲਿਆ ਵੀ ਤੁਹਾਨੂੰ ਦੇਣਾ ਕੱਖ ਨਹੀਂ ਹੈਗਾ। ਉਹਦੇ ਤੇ ਜਿਹੜਾ ਪੀਐਮ ਨਿਧੀ ਯੋਜਨਾ ਹੈਗੀ ਆ, ਉਹਦੇ ਚੋਂ ਹੀ ਉਹ ਤੁਹਾਨੂੰ ਦੇਣਾ 2-2 ਹਜ਼ਾਰ ਰੁਪਈਆ, ਉਦੋਂ ਕੋਈ ਹੋਰ ਇਹ ਘਟੂਗਾ ਹੈਗਾ। ਔਰ ਇਹਦੇ ਨਾਲ ਦੀ ਨਾਲ ਜਿਹੜਾ ਹੁਣ ਯੂਰੀਆ ਤੋਂ ਕਹਿੰਦੇ ਸਬਸਿਡੀ ਚੱਕ ਲੈਣੀ, ਜਿਵੇਂ ਸਿਲੰਡਰਾਂ ਦੀ ਸਬਸਿਡੀ ਆਂਦੇ ਤੁਹਾਨੂੰ ਸਿੱਧੀ ਦੇਣੀ, ਉਹ ਕਹਿੰਦੇ ਹੁਣ ਸਿੱਧੀ ਸਬਸਿਡੀ ਦੇਣੀ ਆ, ਇਹ ਮਤਲਬ ਖਤਮ ਕਰ ਦੇਣੀ ਆ। ਪਹਿਲੋਂ 50 ਕਿਲੋ ਦਾ ਬੋਰਾ 45 ਕਿਲੋ ਦਾ ਕਿੱਲਾ, ਹੁਣ ਯੂਰੀਆ ਦਾ ਬੋਰਾ 40 ਕਿਲੋ ਦਾ ਆਊਗਾ। ਇਹ ਵਿਕਾਸ ਹੋ ਰਿਹਾ ਦੇਸ਼ ਦਾ। ਇਸ ਕਰਕੇ ਪਹਿਲੋਂ 14% ਸਾਡਾ ਖੇਤੀ ਤੇ ਬਜਟ ਹੁੰਦਾ ਸੀਗਾ, ਹੁਣ ਬਹੁਤ ਥੋੜਾ ਰਹਿ ਗਿਆ ਹੈਗਾ। ਤੋ ਇਸ ਕਰਕੇ ਉਹ ਅਗਲੇ ਬਜਟ ਵਿੱਚ ਤੁਹਾਨੂੰ ਦੇ ਹੀ ਨਹੀਂ ਰਹੇ। ਮੰਨ ਲਈਏ ਜੇ ਬਜਟ ਇਹਨਾਂ ਵਾ, ਆਹ ਜਿਹੜਾ ਬਜਟ ਇਹਨਾਂ ਨੇ ਕੁੱਲ ਤੁਹਾਡੇ ਸਾਹਮਣੇ ਰੱਖਿਆ, 53,47,315 ਲੱਖ ਕਰੋੜ ਦਾ ਬਜਟ ਰੱਖਿਆ ਇਹਨਾਂ ਨੇ ਪੂਰਾ। ਔਰ ਉਹਦੇ ਚੋਂ ਸਾਡੀ ਆਬਾਦੀ 2-2.5% ਆ, ਔਰ ਉਹਦੇ ਵਿੱਚੋਂ ਜਿਹੜਾ 1,62,771 ਰੁਪਏ ਜਿਹੜਾ ਖੇਤੀ ਦਾ ਬਜਟ ਆ, ਉਹਦੇ ਵਿੱਚ ਸਾਨੂੰ ਕਿੰਨੇ ਕੁ ਵੰਡੇ ਹੋਣੇ? 2,500-3 ਹਜ਼ਾਰ ਰੁਪਈਆ, ਐਗਜ਼ੈਕਟ ਸ਼ਾਇਦ ਨਾ ਕਹਾ ਸਕਾਂ। ਉਹਦੇ ਚੋਂ ਫਿਰ ਖੇਤੀ ਦਾ ਬਣੂਗਾ ਕੀ? ਵੀ ਖੇਤੀ ਨੂੰ ਦੇਣਾ ਹੀ ਕੱਖ ਨਹੀਂ ਹੈਗਾ। ਔਰ ਦੂਜਾ ਤੁਸੀਂ ਵੇਖੋ, ਜਿਹੜਾ ਭਾਰਤ ਦਾ ਪੇਂਡੂ ਰਕਬਾ ਵਾ, ਪੇਂਡੂ ਵਿਕਾਸ ਹੀ ਕਹਿੰਦੇ ਪਿੰਡਾਂ ਵਿੱਚ ਵਸਦਾ ਭਾਰਤ, ਤੋਂ 70% ਤੋਂ ਵੱਧ ਆਬਾਦੀ ਭਾਰਤ ਦੇ ਪਿੰਡਾਂ ਤੇ ਨਿਰਭਰ ਕਰਦੀ ਆ, 70% ਆਬਾਦੀ। ਔਰ ਉਹਦਾ ਜਿਹੜਾ ਬਜਟ ਕਿੰਨਾ ਵਾ ਪੇਂਡੂ ਵਿਕਾਸ ਦਾ? 2,73,108 ਰੁਪਏ, ਠੀਕ ਹੈ ਜੀ। ਔਰ ਇਹ ਕੁੱਲ ਬਜਟ ਦੇ ਵਿੱਚੋਂ ਕਿੰਨਾ ਵਾ? ਆਬਾਦੀ 70% ਤੇ ਬਜਟ ਕਿੰਨਾ? ਇਹ ਵੀ ਆਟੇ ਚ ਲੂਣ। ਪੰਜਾਬ ਦੇ 13,000 ਪਿੰਡਾਂ ਨੂੰ ਕੋਈ 500-500-700 ਰੁਪਈਆ ਆ ਜਾਊਗਾ, ਉਹ ਡੋਡੀਆਂ ਚੱਬਣ ਨੂੰ ਦੇ ਦਿੱਤੇ ਵੀ ਇਹ ਪੇਂਡੂ ਵਿਕਾਸ ਕਰ ਲਿਓ। ਇਹ ਇਸ ਹਿਸਾਬ ਨਾਲ ਹਾਲਾਤ ਹੈਗੇ। ਤੋ ਇਹਦੇ ਤੇ ਵੀ ਬਹੁਤਾ ਕੁਝ ਨਹੀਂ ਵੀ ਆਮ ਜਨਤਾ ਲਈ ਪੇਂਡੂ ਵਿਕਾਸ ਲਈ ਵੀ ਕੁਝ ਨਹੀਂ ਹੈਗਾ। ਹੋਰ ਖੇਤਰ ਤੁਸੀਂ ਵੇਖ ਲਓ, ਕਈ ਵਾਰੀ ਕਹਿੰਦੇ ਨੇ ਵੀ ਇਕੱਲੇ ਕਿਸਾਨਾਂ ਦੀ ਗੱਲ ਕਰਦੇ, ਚਲੋ ਦੇਸ਼ ਦੇ ਲੋਕਾਂ ਦਾ ਜਿਹੜਾ ਸਿਹਤ ਦਾ ਖੇਤਰ ਆ, ਇਹ ਸਾਰਿਆਂ ਦਾ ਸਾਂਝਾ ਹੈਗਾ ਵੀ ਸਿਹਤ ਤੇ ਬਹੁਤ ਪੈਸਾ ਬਿਮਾਰੀ ਤੇ ਲੱਗਦਾ ਹੈਗਾ। ਉਹਦੇ ਵਾਸਤੇ 1,04,299 ਰੁਪਏ ਰੱਖੇ ਆ ਸਿਹਤ ਖੇਤਰ ਤੇ। ਇਹ ਕੀ ਕੀ ਆਉਣਾ ਇਹਨਾਂ ਨੂੰ? ਕੁਛ ਵੀ ਨਹੀਂ ਆਉਣਾ ਕਿਸੇ ਹਸਪਤਾਲ ਨੂੰ। ਕੋਈ ਕਿਸੇ ਸਟੇਟ ਦਾ ਬਜਟ ਥੋੜਾ ਵਾ ਵੀ ਸਾਰੇ ਹਸਪਤਾਲਾਂ ਦੀਆਂ ਬਿਲਡਿੰਗਾਂ ਤੱਕ ਨਹੀਂ ਬਣਨੀਆਂ, ਸਫਾਈਆਂ ਤੱਕ ਨਹੀਂ ਹੋਣੀਆਂ। ਇਹਦਾ ਮਤਲਬ ਸਿਹਤ ਦਾ ਕੁੱਲ ਮਿਲਾ ਕੇ ਲੋਕ ਬਿਮਾਰੀਆਂ ਨਾਲ ਮਰਦੇ ਰਹਿਣ, ਜਿੱਧਰ ਮਰਜ਼ੀ ਜਾਣ। ਇਹ ਜਿਹੜਾ ਸਿਹਤ ਦਾ ਖੇਤਰ ਆ, ਇਹਦੇ ਤੇ ਪ੍ਰਾਈਵੇਟ ਜਿਹੜੇ ਲਾਣਾ ਵਾ ਕਬਜ਼ਾ ਕਰਕੇ ਬੈਠਾ, ਔਰ ਪ੍ਰਾਈਵੇਟ ਕਾਰਪੋਰੇਟ ਦਾ ਕਬਜ਼ਾ ਕਰਾਉਣਾ, ਚਾਹੇ ਉਹ ਜਿਹੜਾ ਮੈਡੀਕਲ ਦੀ ਖੋਜ ਹੋਵੇ, ਚਾਹੇ ਮੈਡੀਕਲ ਦੀ ਵਿੱਦਿਆ ਹੋਵੇ, ਪ੍ਰਾਈਵੇਟ ਕਾਰਪੋਰੇਟ ਬਥੇਰੇ ਆ ਗਏ, ਚਾਹੇ ਫਾਰਮਾਸਿਊਟੀਕਲ ਕੰਪਨੀਆਂ ਹੋਣ, ਕੁਛ ਵੀ ਹੋਵੇ, ਸਾਰੇ ਦੇ ਸਾਰੇ ਤੇ ਸਿਲੇਬਸ ਸਮੇਤ ਉਹਨਾਂ ਦਾ ਕਬਜ਼ਾ ਹੈਗਾ। ਸਿਹਤ ਖੇਤਰ ਪੂਰੀ ਤਰ੍ਹਾਂ ਵੇਚਣ ਦੀ ਤਿਆਰੀ ਆ। ਸਿੱਖਿਆ ਦਾ ਖੇਤਰ ਵੀ ਲੋਕਾਂ ਦਾ ਇਹ ਮੌਲਿਕ ਅਧਿਕਾਰ ਹੁੰਦਾ, ਚਾਹੇ ਸਿਹਤ ਦਾ ਹੋਵੇ ਚਾਹੇ ਸਿੱਖਿਆ ਦਾ ਹੋਵੇ, ਵੀ ਮਿਲਣੀ ਚਾਹੀਦੀ ਆ। ਸਿੱਖਿਆ ਤੇ ਵੀ ਦੇਸ਼ ਲੈਵਲ ਤੇ ਜਿਹੜਾ ਬਜਟ ਦੇਖੋ, 1,39,289 ਰੁਪਏ ਬਜਟ ਵਿੱਚ ਰੱਖਿਆ। ਇਹ ਵੀ ਆਟੇ 'ਚ, ਉਹ ਕਹਿੰਦੇ ਆਟੇ 'ਚ ਲੂਣ ਦੇ ਬਰਾਬਰ ਆ, ਕੋਈ ਉਹ ਊਠ ਦੇ ਮੂੰਹ 'ਚ ਜੀਰਾ ਦੇ ਰਹੇ ਆ। ਏਡਾ ਵੱਡਾ ਮੁਲਕ ਆ, ਫਿਰ ਸਾਨੂੰ ਵੰਡੇ ਕੀ ਆਉਣਾ? ਉਹਦੇ 'ਚ ਵੀ ਕੁਛ ਨਹੀਂ ਹੈਗਾ, ਜਿਹੜਾ ਅਸੀਂ ਕਹਿੰਦੇ ਵੀ ਕੁਛ ਨਹੀਂ ਹੈਗਾ ਅੰਕੜਿਆਂ।
ਤਾਂ ਤੁਸੀਂ ਸੁਣਿਆ, ਕਿਸਾਨ ਆਗੂਆਂ ਦੇ ਵੱਲੋਂ ਇਸ ਬਜਟ ਨੂੰ ਘਟੀਆ ਕਰਾਰ ਦਿੱਤਾ ਗਿਆ ਕਿ ਇਹ ਬਜਟ ਕਿਸਾਨਾਂ ਦੇ ਪੱਖ ਦੇ ਵਿੱਚ ਪੇਸ਼ ਨਹੀਂ ਹੋਇਆ, ਪੰਜਾਬ ਦੇ ਲੋਕਾਂ ਦੇ ਲਈ ਇਸ ਬਜਟ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ। ਤਾਂ ਕੀ ਕੇਂਦਰ ਸਰਕਾਰ ਪੰਜਾਬ ਦੇ ਨਾਲ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਵਿਤਕਰਾ ਕਰ ਰਹੀ ਆ? ਇਹ ਤਾਂ ਹੁਣ ਕੇਂਦਰ ਸਰਕਾਰ ਹੀ ਜਾਣਦੀ ਆ।